ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਿਹੜਾ ਪ੍ਰੋਗਰਾਮ ਸੀਗਾ ਕਿ ਸੱਤਾ ਧਿਰ ਨੂੰ ਸਵਾਲ, ਬੀਜੇਪੀ ਦਾ ਮੁਕੰਮਲ ਬਾਈਕਾਟ, ਉਸੇ ਪ੍ਰੋਗਰਾਮ ਦੇ ਤਹਿਤ ਲਾਲਜੀਤ ਸਿੰਘ ਭੁੱਲਰ, ਜੋ ਅੱਜ ਗਿਆਰਾਂ ਤਰੀਕ ਦਿਨ ਵੀਰਵਾਰ ਨੂੰ ਫੱਤੂ ਢਿੰਗਾ ਵਿਖੇ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਦੇ ਮੁੱਖ ਦਫ਼ਤਰ ਦਾ ਉਦਘਾਟਨ ਕਰਨ ਲਈ ਇੱਥੇ ਪਹੁੰਚ ਰਹੇ ਸਨ ਤੇ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਦਸ ਸਵਾਲ ਪੰਜਾਬ ਨਾਲ ਸੰਬੰਧਿਤ ਤੇ ਸੱਤ ਸਵਾਲ ਜਿਹੜੇ ਹੈਗੇ ਆ ਲੋਕਲ ਮੁੱਦੇ ਸੁਲਤਾਨਪੁਰ ਲੋਧੀ ਦੇ, ਉਹ ਡਿਸਕਸ ਕੀਤੇ ਜਾਣਗੇ, ਉਹਨਾਂ ਸਵਾਲਾਂ ਦੇ ਜਵਾਬ ਲਏ ਜਾਣਗੇ, ਦੋ ਸਾਲ ਦੀ ਪਰਫਾਰਮੈਂਸ ਬਾਰੇ ਸਰਕਾਰ ਨੂੰ ਪੁੱਛਿਆ ਜਾਊਗਾ। ਪਰ ਕਿਤੇ ਨਾ ਕਿਤੇ ਸਰਕਾਰ ਅੱਜ ਸਵਾਲਾਂ ਤੋਂ ਭੱਜਦੀ ਨਜ਼ਰ ਆ ਰਹੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ, ਲੋਕਾਂ ਨੂੰ ਪੁੱਛ ਕੇ ਸਰਕਾਰ ਚੱਲੂਗੀ, ਉਹ ਸਰਕਾਰ ਅੱਜ ਜਿਹੜੀ ਹੈਗੀ ਆ ਉਹ ਸਵਾਲਾਂ ਤੋਂ ਭੱਜਦੀ ਨਜ਼ਰ ਆ ਰਹੀ ਆ। ਉਹਨਾਂ ਵੱਲੋਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਹਰ ਪੁਲਿਸ ਫੋਰਸ ਸਵੇਰੇ ਅੱਠ ਵਜੇ ਤੋਂ ਲਾਈ ਹੋਈ ਆ। ਸਾਡੇ ਆਗੂ ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਲਖਵਿੰਦਰ ਸਿੰਘ, ਸਾਡੇ ਜ਼ੋਨ ਕਪੂਰਥਲਾ ਦੇ ਆਗੂ ਸਰਦਾਰ ਸੁਖਦੇਵ ਸਿੰਘ ਖੀਰਾਂ ਵਾਲੀ ਤੇ ਮੈਂ ਗੁਰਦੀਪ ਸਿੰਘ ਭੰਡਾਲ, ਸਾਰਿਆਂ ਨੂੰ ਅਰੈਸਟ ਜਿਹੜਾ ਹੈਗਾ ਹਾਊਸ ਅਰੈਸਟ ਕੀਤਾ ਗਿਆ, ਨਜ਼ਰਬੰਦ ਕੀਤਾ ਗਿਆ। ਪਰ ਬਾਰ-ਬਾਰ ਆਮ ਆਦਮੀ ਪਾਰਟੀ ਵੱਲੋਂ ਇਹ ਫੋਨ ਵੀ ਕੀਤੇ ਜਾ ਰਹੇ ਆ, ਰਾਤ ਤੋਂ ਸੱਦੇ ਵੀ ਆ ਰਹੇ ਆ ਮੀਟਿੰਗ ਦੇ। ਇੱਕ ਪਾਸੇ ਮੀਟਿੰਗ ਦੇ ਸੱਦੇ ਆ ਰਹੇ ਆ, ਇੱਕ ਪਾਸੇ ਜਿਹੜਾ ਹੈਗਾ ਹਾਊਸ ਅਰੈਸਟ ਆਗੂਆਂ ਨੂੰ ਕੀਤਾ ਜਾਂਦਾ। ਇਹ ਜਿਹੜੀ ਦੋਗਲੀ ਨੀਤੀ ਹੈ ਸਰਕਾਰ ਦੀ, ਇਹ ਸਮਝੋਂ ਬਾਹਰ ਹੈ। ਜੇਕਰ ਇਸੇ ਨੀਤੀ ਤੇ ਸਰਕਾਰ ਚੱਲਦੀ ਰਹੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਵੀ ਲੋਕ ਸਭਾ ਦੀਆਂ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਗੇ, ਇਹਨਾਂ ਦਾ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਘਿਰਾਓ ਕੀਤਾ ਜਾਊਗਾ, ਪਿੰਡਾਂ 'ਚ ਬੋਰਡ ਵੀ ਲਾਏ ਜਾਣਗੇ। ਜਿਹੜੇ ਸਾਡੇ ਦਸ ਸਵਾਲ ਨੇ, ਇਹ ਅਸੀਂ ਕੰਧਾਂ ਤੇ ਚਪਕਾਵਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਲਾ ਕੇ ਕਿ ਆਓ ਇਹਨਾਂ ਨੂੰ ਸਵਾਲ ਕਰੀਏ। ਪਿੰਡਾਂ ਦੇ ਵਿੱਚ ਜਿਹੜੇ ਦਸ ਸਵਾਲ ਨੇ, ਉਹਨੂੰ ਅਸੀਂ ਮੀਡੀਆ 'ਚ ਦੇਵਾਂਗੇ। ਜਿਹੜੀਆਂ ਇਹਨਾਂ ਦੀਆਂ ਆਡੀਓ ਅਸੀਂ ਰਿਲੀਜ਼ ਕਰਨ ਦੀਆਂ ਗੱਲਾਂ ਕੀਤੀਆਂ ਸੀਗੀਆਂ, ਜੋ ਅਸੀਂ ਲਾਲਜੀਤ ਭੁੱਲਰ ਨੂੰ ਸੁਣਾਉਣ ਦੀ ਗੱਲ ਕੀਤੀ ਸੀ ਕਿ ਤੁਹਾਡੇ ਆਹ ਕੁਝ ਹੋ ਰਿਹਾ ਹਲਕੇ ਦੇ ਵਿੱਚ, ਉਹਨੂੰ ਅਸੀਂ ਫਿਰ ਮੀਡੀਆ ਜ਼ਰੀਏ ਵਾਇਰਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।